ਪੰਜਾਬ ਦੀ ਨੌਜਵਾਨ ਪੀੜ੍ਹੀ ਤੇ ਬਾਹਰ ਜਾਣ ਦਾ, ਯਾਨੀ ਕਿ ਵਿਦੇਸ਼ ਜਾਣ ਦਾ ਕਾਫੀ ਕਰੇਜ਼ ਹੈ। ਬਾਹਰ ਜਾਣ ਦੇ ਲਈ ਹਰ ਤਰ੍ਹਾਂ ਦੇ ਹੱਥ ਕੰਡੇ ਅਪਣਾ ਰਹੇ ਨੇ। ਖਾਸ ਕਰਕੇ ਕਈ ਅਜਿਹੇ ਨੌਜਵਾਨ ਨੇ ਜੋ ਡੋਂਕੀ ਲਗਾ ਕੇ ਵਿਦੇਸ਼ਾਂ ਦਾ ਰੁਖ ਕਰਦੇ ਨੇ ਤੇ ਜੋ ਆਪਣੀ ਜਾਨ ਇਸ ਡੋਂਕੀ ਦੇ ਚੱਕਰ ਦੇ ਵਿੱਚ ਖਤਰੇ ਦੇ ਵਿੱਚ ਪਾ ਲੈਂਦੇ ਨੇ। ਇੱਕ ਅਜਿਹਾ ਮਾਮਲਾ ਸਾਹਮਣੇ ਆ ਰਿਹਾ ਹੈ ਗੁਰਦਾਸਪੁਰ ਦੇ ਪਿੰਡ ਬਾਇਨਪੁਰ ਤੋਂ, ਜਿੱਥੇ 22 ਸਾਲ ਦਾ ਨੌਜਵਾਨ ਗੁਰਦੀਪ ਸਿੰਘ 7 ਸਾਲ ਪਹਿਲਾਂ ਏਜੰਟ ਰਾਹੀਂ ਡੋਂਕੀ ਲਾ ਕੇ ਅਮਰੀਕਾ ਭੇਜਿਆ ਗਿਆ ਸੀ। 7 ਸਾਲ ਬੀਤ ਜਾਣ ਦੇ ਬਾਅਦ ਗੁਰਦੀਪ ਸਿੰਘ ਦੇ ਪਰਿਵਾਰ ਨੂੰ ਉਸ ਦਾ ਕੋਈ ਵੀ ਅਤਾ ਪਤਾ ਨਹੀਂ ਲੱਗ ਪਾਇਆ, ਨਾ ਹੀ ਗੁਰਦੀਪ ਦੇ ਨਾਲ ਸੰਪਰਕ ਹੋ ਰਿਹਾ ਹੈ, ਜਿਸ ਦੇ ਕਰਕੇ ਪਰਿਵਾਰ ਬੇਹੱਦ ਚਿੰਤਾ ਦੇ ਵਿੱਚ ਹੈ। ਪਰਿਵਾਰ ਬੇਟੇ ਦੀ ਉਡੀਕ ਕਰ ਰਿਹਾ, ਹੱਥਾਂ ਦੇ ਵਿੱਚ ਫੋਟੋ ਲੈ ਕੇ ਬੱਚੇ ਦੀ ਉਡੀਕ ਕਰ ਰਿਹਾ ਕਿ ਜਾਂ ਤਾਂ ਉਹਨਾਂ ਦਾ ਪੁੱਤ ਵਾਪਸ ਆ ਜਾਵੇ ਜਾਂ ਅਮਰੀਕਾ ਪਹੁੰਚੇ ਦੀ ਕੋਈ ਖਬਰਸਾਰ ਹੀ ਮਿਲ ਜਾਵੇ, ਪਰ ਹਜੇ ਤੱਕ ਪੁੱਤ ਦਾ ਕੋਈ ਵੀ ਇਹੋ ਜਿਹਾ ਫੋਨ ਮਾਪਿਆਂ ਨੂੰ ਨਹੀਂ ਆਇਆ। ਪਰਿਵਾਰ ਦੇ ਵੱਲੋਂ ਦੱਸਿਆ ਗਿਆ ਕਿ 35 ਲੱਖ ਦੇ ਵਿੱਚ ਸੌਦਾ ਜਿਹੜਾ ਤੈਅ ਕੀਤਾ ਗਿਆ ਸੀ, ਏਜੰਟ ਨੂੰ ਦੇਣੇ ਸੀ 12 ਲੱਖ ਰੁਪਏ ਪਹਿਲਾਂ ਲਏ, ਬਾਕੀ ਪੈਸੇ ਗੁਰਦੀਪ ਤੇ ਅਮਰੀਕਾ ਪਹੁੰਚਣ ਦੇ ਬਾਅਦ ਦਿੱਤੇ ਜਾਣੇ ਸੀ। ਅਮਰੀਕਾ ਜਾਣ ਦੇ ਲਈ ਗੁਰਦੀਪ 28 ਦੇ ਵਿੱਚ 2027 ਨੂੰ ਘਰ ਤੋਂ ਦਿੱਲੀ ਦੇ ਲਈ ਰਵਾਨਾ ਹੋਇਆ, ਤਾਂ ਉਸ ਤੋਂ ਬਾਅਦ ਜਦੋਂ ਡੋਂਕੀ ਲਾ ਕੇ ਉਸ ਨੂੰ ਅਮਰੀਕਾ ਭੇਜਿਆ ਗਿਆ ਤਾਂ ਉਸ ਤੋਂ ਬਾਅਦ ਕੋਈ ਵੀ ਉਸ ਤੇ ਉਹਨਾਂ ਦੇ ਜਿਹੜਾ ਆ ਪੁੱਤ ਦਾ ਫੋਨ ਨਹੀਂ ਆਉਂਦਾ, ਜਿਸ ਕਰਕੇ ਪਰਿਵਾਰ ਬੇਹੱਦ ਚਿੰਤਾ ਦੇ ਵਿੱਚ ਹੈ ਕਿ ਕੋਈ ਤਾਂ ਸੰਪਰਕ ਹੋਵੇ ਉਹਨਾਂ ਦੇ ਪੁੱਤ ਦੇ ਨਾਲ, ਜਾਂ ਤਾਂ ਉਹ ਘਰ ਵਾਪਿਸ ਆ ਜਾਵੇ। ਬੇਹੱਦ ਜਿਹੜੇ ਮਾਪੇ ਇਸ ਵਕਤ ਚਿੰਤਾ ਦੇ ਵਿੱਚ ਹੈ, ਉਡੀਕ ਪੁੱਤ ਦੀ ਕਰ ਰਿਹਾ ਕਿ ਕਦੋਂ ਆਖਿਰਕਾਰ ਉਹਨਾਂ ਦਾ ਲਾਡਲਾ ਪੁੱਤ ਘਰ ਜਿਹੜਾ ਵਾਪਿਸ ਆਵੇਗਾ, ਕਦੋਂ ਉਹਨਾਂ ਨੂੰ ਉਹਨਾਂ ਦੇ ਪੁੱਤ ਬਾਰੇ ਸਹੀ ਸਲਾਮਤੀ ਦੀ ਖਬਰ ਮਿਲੇਗੀ।
ਉੱਧਰ ਭੇਜਿਆ, ਅਮਰੀਕਾ ਭੇਜਿਆ ਸੀ ਤਾਂ ਕਹਿੰਦਾ 15 ਮਿੰਟ ਦਾ ਰਾਹ ਰਹਿ ਗਿਆ ਅੱਗੇ, ਵੀ ਫੋਨ ਕਰ ਦਾਂਗਾ ਤੁਹਾਨੂੰ ਜਾ ਕੇ ਉੱਥੋਂ।
कहाँ गया था? ਉਹ ਵੀ ਆ ਸਾਹਮਣੇ ਲੱਗਾ ਗਿਆ।
ਤੇ ਨਾ ਅਜੇ ਤੱਕ ਫੋਨ ਆਇਆ ਨਾ ਕੁਛ ਆਇਆ। ਮੇਰਾ ਬੱਚਾ ਲੱਭਣਾ ਚਾਹੀਦਾ।
ਸਰਕਾਰ ਨੂੰ ਬੇਨਤੀ ਹੈ ਵੀ ਸਾਨੂੰ।
ਡੋਂਕੀ ਲਗਾ ਕਰ ਗਿਆ?
ਡੋਂਕੀ ਲਗਾ ਕੇ ਗਏ ਇੱਧਰ, ਇਦੋਂ ਕਹਿੰਦੇ ਸਿੱਧੇ ਭੇਜ ਦਾਂਗੇ ਤੇ ਬਾਅਦ ਚ ਪਤਾ ਨਹੀਂ ਕਿੱਥੇ ਭੇਜ ਦਿੰਦੇ ਆ।
ਇੱਥੋਂ ਸਿੱਧੇ ਕਹਿ ਕੇ ਜਾਂਦੇ ਆ। ਠੀਕ।
ਅੱਗੇ ਪਤਾ ਨਹੀਂ ਲੱਗਦਾ ਕੀ ਕਰਦੇ ਕੀ ਨਹੀਂ।
ਤੁਹਾਨੂੰ ਲੱਗਦਾ ਕਿ ਏਜੰਟਾਂ ਨੇ ਧੋਖਾ ਦਿਆ?
ਏਜੰਟਾਂ ਨੇ ਵਿਚਾਰਾ ਕਿੰਨੀ ਵਾਰੀ ਕੀਤਾ, ਦੌੜ ਭੱਜ ਵੀ ਸਾਰੇ ਪਾਸੇ ਕੀਤੇ, ਪਰ ਹੁਣ ਉਹ ਗੱਲ ਵੀ ਸਾਡੇ ਕਰਮ ਮਾਰੇ ਕਿੱਦਾਂ ਦੇ ਆ।
ਮੈਂ ਗੁਰਦੀਪ ਸਿੰਘ ਦੀ ਸਿਸਟਰ ਬੋਲਦੀ ਹਾਂ।
ਨਹੀਂ, ਇਹਨਾਂ ਨੂੰ ਬਹੁਤ ਨਹੀਂ, ਇਹ ਪੰਜਾਬ ਗੁਰਦਾਸਪੁਰ ਵਾਲਾ।
ਮੇਰਾ ਬ੍ਰਦਰ ਗਿਆ ਸੀ 2017 'ਚ, ਅਜੇ ਤੱਕ ਕੁਝ ਵੀ ਪਤਾ ਨਹੀਂ ਲੱਗਾ। ਅਜੇ ਤੱਕ ਕੋਈ ਗੱਲਬਾਤ ਨਹੀਂ, ਕੋਈ ਕੁਛ ਨਹੀਂ। 7-8 ਸਾਲ ਹੋ ਗਏ ਆ। ਇਹਦਾ ਪਤਾ ਕੀਤਾ ਜਾਵੇ। ਅਜੇ ਤੱਕ ਕੋਈ ਗੱਲਬਾਤ ਦਾ ਨਹੀਂ ਪਤਾ ਲੱਗਾ।
ਕਿਹੜੀ ਜਗ੍ਹਾ ਗਿਆ ਸੀ?
ਅਮਰੀਕਾ ਗਿਆ ਸੀ।
ਕਿਸ ਤਰ੍ਹਾਂ ਗਿਆ ਸੀ?
ਡੋਂਕੀ ਲਗਾ ਕੇ ਗਿਆ ਸੀ, ਅਜੇ ਤੱਕ ਨਹੀਂ ਪਹੁੰਚਿਆ। ਅਜੇ ਤੱਕ ਕੋਈ ਗੱਲਬਾਤ ਨਹੀਂ, ਕੁਛ ਨਹੀਂ। ਨਾ ਏਜੰਟ ਕੁਛ ਦੱਸਦੇ ਆ, ਨਾ ਕੁਛ।
कितनी देर हो गई गए हुए?
7-8 ਸਾਲ ਹੋ ਗਏ ਗਏ ਨੂੰ।
लोगों को क्या संदेश देना चाहोगे आप?
ਮੈਂ ਇਹੀ ਕਹਿਣਾ ਚਾਹਾਂਗੀ ਕਿ ਸਿੱਧੀ ਸਿੱਧੀ ਫਲਾਈਟ ਕਰਾਓ,
डोंकी ला के।
ਡੋਂਕੀ ਲਾ ਕੇ ਨਾ ਜਾਓ ਤੇ ਬਚੋ ਏਜੰਟਾਂ ਤੋਂ ਜਿੰਨਾ ਬਚਿਆ ਜਾਂਦਾ। ਮੇਰੇ ਭਰਾ ਦਾ ਪਤਾ ਲੱਗਣਾ ਚਾਹੀਦਾ ਤੇ ਵੀ।
सरकार से क्या मांग करते हो?
ਮੰਗ ਬਸ ਇਹੀ ਹੈ, ਮੇਰੇ ਭਰਾ ਦਾ ਪਤਾ ਲੱਗ ਜਾਏ। 7-8 ਸਾਲ ਹੋ ਗਏ, ਕੁਛ ਪਤਾ ਨਹੀਂ ਲੱਗਾ।
तो फोन भी आया है उसका कोई कभी?
ਫੋਨ ਨਹੀਂ ਆਇਆ ਉਹਦਾ, 7-8 ਸਾਲ ਹੋ ਗਏ ਆ। ਪਿੱਛੇ ਫੋਨ ਕਰਦਾ ਸੀ, ਕਹਿੰਦਾ ਮੈਂ 40 ਮਿੰਟ ਦਾ ਰਸਤਾ ਰਹਿ ਗਿਆ, ਮੈਂ ਉੱਥੇ ਪਹੁੰਚ ਕੇ ਕਰਾਂਗਾ। ਉਸ ਤੋਂ ਬਾਅਦ ਫੋਨ ਨਹੀਂ ਆਇਆ ਉਹਦਾ। ਬਸ ਬੇਨਤੀ ਇਹੀ ਹੈ ਕਿ ਜਲਦੀ ਤੋਂ ਜਲਦੀ ਪਤਾ ਕੀਤਾ ਜਾਵੇ ਇਹਦਾ, ਜਿੱਥੇ ਵੀ ਹੈ।
ਅੰਬੈਸੀਆਂ ਨੂੰ ਕਹਿੰਦੇ ਵੀ ਜਿਹੜੇ
और क्या संदेश देना चाहोगे आप, जो लोग बाहर जा रहे हैं डोंकी लगा कर?
ਬਸ ਇਹੀ ਕਹਿਣਾ ਚਾਹੂੰਗੀ ਕਿ ਬਚੋ ਜਿੰਨਾ ਬਚਿਆ ਜਾਂਦਾ, ਧੋਖੇਬਾਜ਼ ਤੋਂ ਬਚੋ। ਆਪਣਾ ਫੋਨ ਛਾਣ ਕਰਕੇ ਸਿੱਧੀ ਫਲਾਈਟ ਕਰਾਓ। ਆਪਣਾ ਜਿੱਦਾਂ ਹੁੰਦਾ ਉੱਦਾਂ ਕਰੋ, ਪਰ ਏਜੰਟਾਂ ਕੋਲ ਬਚੋ ਜਿੰਨਾ ਬਚਿਆ ਜਾਂਦਾ। ਬਸ ਮੈਂ ਇਹੀ ਕਹਿਣਾ ਚਾਹਾਂਗੀ।
ਤਾਰ ਸਿੰਘ ਹੈ, ਪਿੰਡ ਬਿਆਨਪੁਰ, ਡਿਸਟ੍ਰਿਕਟ ਗੁਰਦਾਸਪੁਰ, ਜੋ ਕਿ ਮੇਰਾ ਲੜਕਾ ਗੁਰਦੀਪ ਸਿੰਘ, ਜੋ ਸੰਨ 17 ਚ ਬਾਹਰ ਅਮਰੀਕਾ ਲਈ ਭੇਜਿਆ ਸੀ।
ਤਾਂ ਮੁਕੇਰੀਆਂ ਦਾ ਏਜੰਟ ਸੀ ਸੁਖਦੇਵ ਸਿੰਘ ਸੁੱਖੀ, ਪਿੰਡ ਮਹਿੰਦੀਪੁਰ, ਜੋ ਕਿ ਚਾਰ ਪੰਜ ਮੁੰਡਿਆਂ ਦਾ ਗਰੁੱਪ ਸੀ। 2 ਕੁ ਮਹੀਨੇ ਦਿੱਲੀ ਰਹਿਣ ਤੋਂ ਬਾਅਦ ਇਹ ਮੁੜ ਕੇ ਸੱਤਵੇਂ ਮਹੀਨੇ ਦੇ ਕੁਝ ਤਰੀਕ ਨੂੰ ਇਹ ਬਾਹਰ ਨੂੰ ਰਵਾਨਾ ਹੋਏ ਹੈ। ਉੱਥੇ ਰਾਹ 'ਚ ਪਹੁੰਚ ਕੇ ਇਹਨਾਂ ਦਾ ਫੋਨ ਆਇਆ ਇੱਕ ਵਾਰੀ ਵੀ ਅਸੀਂ ਬਹਿ ਗਏ ਹਾਂ ਡੈਡੀ ਤੇ ਥੋੜ੍ਹੇ ਚਿਰ ਨੂੰ ਪਹੁੰਚ ਜਾਵਾਂਗੇ। ਉਸ ਤੋਂ ਬਾਅਦ ਉਹਨਾਂ ਦਾ ਦੁਬਾਰਾ ਫੋਨ ਨਹੀਂ ਆਇਆ।
कौन सी जगह गए थे और कहाँ जाकर रुके हैं?
America. ਇਹ ਰਾਹ 'ਚ ਨਹੀਂ ਉਹਨੂੰ ਪਤਾ ਸੀ ਵੀ ਫਲਾਣੀ ਜਗ੍ਹਾ ਅਸੀਂ ਫਿਰ ਦੱਸਿਆ ਨਹੀਂ ਵੀ ਜਗ੍ਹਾ ਕਿਹੜੀ ਹੈ, ਮੈਕਸੀਕੋ ਹੀ ਹੋਏਗੀ ਚਾਹੇ।
किस जगह भेजा था?
ਅਮਰੀਕਾ ਭੇਜਿਆ ਸੀ।
तो कहाँ जाके डोंकी डोंकी लगा के?
ਹਾਂ, ਡੋਂਕੀ ਰਾਹੀਂ ਇਹ ਅੱਗੇ ਭੇਜ ਦਿੰਦੇ ਆ, ਡਾਇਰੈਕਟ ਨਹੀਂ ਨਾ ਭੇਜਦੇ, ਸਿੱਧੇ ਡੋਂਕੀਆਂ ਰਸਤੇ ਭੇਜਦੇ। ਫਿਰ ਮੁੰਡੇ ਤੰਗੀ ਤੌਸੀ ਹਾਲਤ 'ਚ, ਖਤਰਿਆਂ ਦਾ ਰਾਹ, ਤੇ ਉਹ ਫਿਰ ਸਾਨੂੰ ਕੋਈ ਪਤਾ ਨਹੀਂ ਅਜੇ ਵੀ ਕੀ ਬਾਤ ਹੋਈ ਹੈ ਕੀ ਨਹੀਂ। ਫੋਨ ਨਹੀਂ ਮੁੜ ਕੇ ਦੁਬਾਰਾ ਆਇਆ 17 ਤੋਂ ਲੈ ਕੇ ਹੁਣ ਤੱਕ।
कितनी देर होगी उसको गए हुए?
ਅੱਠਵਾਂ ਸਾਲ ਚੱਲਣ ਦਿਆ ਜੀ।
अच्छा।
ਹਾਂਜੀ।
तो कितने लड़के गए थे वहाँ पे?
ਇਹ ਚਾਰ ਪੰਜ ਮੁੰਡਿਆਂ ਦਾ ਗਰੁੱਪ ਸੀ, ਕੁਛ ਉੱਥੇ ਮੁਕੇਰੀਆਂ ਦਾ ਸੀ, ਇੱਕ ਕਪੂਰਥਲੇ ਦਾ ਸੀ, ਇੱਕ ਇੱਧਰ ਦਾ ਸੀ ਅੰਮ੍ਰਿਤਸਰ ਦਾ, ਪੰਡੋਰੀ ਵੱਲ ਦਾ। ਚਾਰ ਬਾਕੀ ਮੁੰਡੇ ਬਾਕੀ ਜਾਣਕਾਰੀ ਨਹੀਂ ਪਏ, ਦੋ ਕੁ ਪੰਡੋਰੀ ਦੇ ਸੀ ਤੇ ਮਹਿੰਦੀਪੁਰ ਦੇ, ਤੇ ਇਹਨਾਂ ਦਾ ਗਰੁੱਪ ਸੀ। ਤੇ ਜਦੋਂ ਰਾਹ 'ਚ ਬੈਠਣ ਲੱਗਿਆ ਇਹਨਾਂ ਦਾ ਫੋਨ ਆਇਆ ਵੀ ਅਸੀਂ ਬਹਿ ਗਏ ਹਾਂ ਤੇ ਥੋੜ੍ਹੇ ਚਿਰ ਪਹੁੰਚ ਜਾਵਾਂਗੇ, ਨੇੜੇ ਹੀ ਆ ਹੁਣ ਰਹਿ ਗਿਆ। ਤੇ ਰਾਹ 'ਚ ਉਸ ਤੋਂ ਬਾਅਦ ਫੋਨ ਬੰਦ ਹੋ ਗਿਆ, ਇਹਨਾਂ ਦੇ ਫੋਨ ਨਹੀਂ ਆਏ।
कहाँ जाकर बैठे थे वो?
ਤੇ ਮੁੜ ਕੇ ਫਿਰ ਅਖਬਾਰ 'ਚ ਕਿਹੜੀ
कहाँ जाकर बैठे थे?
ਇਹੋ ਡੋਂਕੀ ਨਾਲ ਅੱਗੇ ਰਸਤੇ ਭੇਜਦੇ ਆ। ਅੱਗੇ ਰਸਤਿਆਂ ਦਾ ਸਾਨੂੰ ਨਹੀਂ ਨਾ ਪਤਾ ਕਿਹੜੇ ਪਾਸੇ ਰਸਤੇ ਭੇਜਦੇ ਆ।
Mexico border.
Mexico border ਹੈ ਜੀ, ਹੋਰ ਵੀ ਜਿਹੜੇ ਹੈਗੇ ਬਾਰਡਰ ਜਿਹੜੇ ਨਾਲ ਨਾਲ ਪੈਂਦੇ ਆ ਉਹਨਾਂ ਰਸਤੇ। ਤੇ ਮੁੜ ਕੇ ਫਿਰ ਅਖਬਾਰ 'ਚ ਖਬਰ ਆ ਗਈ ਹੈ ਵੀ ਆਹ ਮੁੰਡੇ ਜਿਹੜੇ ਚਾਰ ਪੰਜ ਜਣੇ ਸੀ ਇਹ ਲਾਪਤਾ ਹੋ ਗਏ। ਅਖਬਾਰ ਦੀ ਸੁਰਖੀਆਂ 'ਚ ਪਤਾ ਲੱਗਾ ਸਾਨੂੰ ਲਾਪਤਾ ਹੋਣ ਦਾ। ਮੁੜ ਕੇ ਅਸੀਂ ਬਥੇਰੀ ਪੁੱਛ ਗਿੱਛ ਕੀਤੀ, ਦੌੜੇ ਭੱਜੇ ਆ ਤੇ ਕਿਸੇ ਨੇ ਬਾਤ ਨਹੀਂ ਪੁੱਛੀ ਸੁਣੀ। ਤੇ ਹੁਣ ਅਸੀਂ ਇੱਦਾਂ ਹੀ ਉਡੀਕ 'ਚ ਹੀ ਬੈਠੇ ਹਾਂ।
जो लोग डोंकी लगा कर जा रहे हैं बच्चे, तो उनके बारे में क्या कहना चाहेंगे?
ਬਿਲਕੁਲ ਗਲਤ ਹੈ ਜੀ ਇਹ। ਬਿਲਕੁਲ ਨਾ ਜਾਈ, ਇੱਕ ਨੰਬਰ ਜਾਓ, ਨਹੀਂ ਤਾਂ ਇੱਧਰ ਬਥੇਰੀ ਰੋਟੀ ਹੈ, ਆਰਾਮ ਨਾਲ ਬਹਿ ਕੇ ਕਮਾ ਕੇ ਖਾ ਸਕਦਾ। ਬਾਹਰ ਜਾਣ ਦੀ ਕੋਈ ਲੋੜ ਨਹੀਂ। ਅਸੀਂ ਚਲੋ ਨਹੀਂ ਜਾਣ ਬੰਦੇ ਹੀ ਫਸ ਗਏ ਆ। ਥੋੜ੍ਹੇ ਏਜੰਟ ਜਿੰਦੇ ਜੰਮਦੇ ਧਰਤੀ 'ਤੇ ਆਏ ਆ, ਇਹ ਹੇਰਾ ਫੇਰੀਆਂ ਕਰਦੇ ਆ, ਬਹੁਤ ਗਲਤ ਕਰਦੇ ਆ। ਦੱਸਦੇ ਕੁਛ ਹੈ, ਅੱਗੇ ਕੁਛ ਕਮਾਉਂਦੇ ਆ ਤੇ ਬੰਦੇ ਹਨੇਰੇ 'ਚ ਰੱਖਦੇ ਆ ਤੇ ਦੂਜਿਆਂ ਦਾ ਨਾਸ ਕਰ ਛੱਡਦੇ ਆ। ਇਹੋ ਹੈ ਵੀ ਇੱਕ ਨੰਬਰ ਜਾਓ, ਅਨਲੀਗਲ ਨਾ ਜਾਓ।
कितने पैसे देकर भेजा था बच्चे को?
हम आधे पैसे दिए थे थोड़े।
कितना पैसा दिया?
10-12 ਲੱਖ दिए थे थोड़ा हम पहुंच कर दिए देने थे थोड़े भी जाके पहुंचेगा फिर करेंगे देंगे।
कितना पैसे की डिमांड की? कितने पैसे की डिमांड की थी एजेंट ने?
उसने 35 लाख की थी।
जो कि आगे तारते नहीं है, ये अपने को ही सारे रहते हैं। ये पैसे पूरे दे, एक नंबर में जाए, सब जाते हैं आदमी, आप नेता लोग जाते हैं, सब मंत्री जाते हैं, कलाकार जाते हैं। इन नौजवानों पढ़े लिखे लड़कों का क्या, ये ਅੱਤਵਾਦੀ थोड़े है। ਇਹ ਸਭ ਆਪਣੇ ਸਰਕਾਰਾਂ ਦੀ ਵੀ ਥੋੜ੍ਹੀ ਹੈ ਢਿੱਲ ਮੱਠ ਤੇ ਇਹਨਾਂ ਦੀ ਜਿਹੜੀ ਏਜੰਟਾਂ ਦਾ ਜਾਲਸਾਜ਼ ਬਣੇ ਆ, ਇਹਨਾਂ ਦੇ ਰੈਗੂਲਰ ਚਾਹੀਦੇ ਆ, ਇਹਨਾਂ ਦੇ ਲਾਇਸੈਂਸ ਬਣਨੇ ਚਾਹੀਦੇ ਆ, ਚੈੱਕ ਕਰਨੇ ਚਾਹੀਦੇ। ਜਿਹੜੇ ਫਰਾਡ ਚੱਲੇ ਆ ਅੱਜ ਕੱਲ੍ਹ, ਇਹਨਾਂ ਨੂੰ ਨਕੇਲ ਪਾਉਣੀ ਚਾਹੀਦੀ ਹੈ। ਆਪ ਦੇ ਚੰਗੇ ਭਲੇ ਲੁੱਕ ਛੁਪ ਕੇ ਕਰ ਲੈਂਦੇ ਗੁਜ਼ਾਰਾ, ਤੇ ਜਿਹੜੇ ਪਿੱਛੇ ਮਾਂ ਪਿਓ ਰਹਿ ਜਾਂਦੇ ਆ, ਉਹਨਾਂ ਵਾਸਤੇ ਬਹੁਤ ਮੁਸ਼ਕਲ ਹੋ ਜਾਂਦਾ ਕੰਮ। ਤੇ ਨਾ
परिवार में कितने लोग थे, कितने बेटे थे आप?
मेरा एक भी लड़का था। एक, हाँ, एक लड़का एक बेटी थी ये।
एक ही लड़का था।
और आप जानते ही हैं सब कुछ। फिर हम तो उन जैसे जिएंगे जिएंगे, पर आगे ਜਿਹੜੇ आगे आने वाली पीढ़ी है, उनको हम सचेत करते हैं भी अलर्ट रहे ते धोखेबाज से बचे।
कोई और लोगों को मैसेज देना चाहोगे जो जो
हाँ, मैसेज यही है, मैसेज है भी आगे से अलर्ट रहो, कहीं को ऐसे ना अनलीगल ना जाओ, लीगल एक एक नंबर से जाओ। ते नहीं जान होता इधर अपने देश से बड़ा काम है।
सरकार से क्या मांग?
सरकार से मांग है हमारे बच्चे को ढूंढे ढूंढे, पता करें। सेंटर सरकार से भी, पंजाब सरकार से भी बेनती है कि हमारे बच्चा तलाश करें, हम बहुत मुश्किल में जी रहे हैं। तो मेहरबानी आपकी।